SSP ਜੋ ਨਕੋਦਰ ਕਾਂਡ ਦੇ ਨਾਲ ਜੁੜਿਆ ਹੋਇਆ, ਉਹ ਇੱਥੇ ਰਹਿੰਦਾ ਤਾਂ ਉਹਦੇ ਘਰ ਦੇ ਉੱਤੇ ਜਿਹੜਾ ਅਟੈਕ ਕੀਤਾ ਜਾਂਦਾ। ਇਹ ਸਭ ਤੋਂ ਵੱਡੇ ਸਵਾਲ ਨੇ SSP Chandigarh ਨੂੰ ਕਿ ਉਹ ਉਹਨਾਂ ਦੀ ਨਿਗਰਾਨੀ ਹੇਠ ਉਹਨਾਂ ਦੇ ਸ਼ਹਿਰ ਦੇ ਵਿੱਚ ਉਹਨਾਂ ਦੀ ਇਸ ਤਰੀਕੇ ਦੇ ਨਾਲ ਇੱਥੇ ਪਹੁੰਚੇ। DGP Chandigarh ਨੂੰ ਸਵਾਲ ਨੇ ਕਿ ਇਸ ਤਰੀਕੇ ਦੇ ਨਾਲ ਇੰਟੈਲੀਜੈਂਸ ਕਿੱਥੇ ਹੈ? ਵਿਸਫੋਟਕ ਸਮੱਗਰੀ ਲੈ ਕੇ ਕਿਵੇਂ ਕੋਈ ਦਾਖਲ ਹੋ ਗਿਆ, ਕਿਵੇਂ ਇੱਥੇ ਆ ਗਿਆ? VIP area ਹੈ, VVIP area ਨੇ, ਇੱਥੋਂ ਕੁਝ ਕੁ ਦੂਰੀ ਦੇ ਉੱਤੇ CM house ਹੈ। ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜੇ ਜਾਨੀ ਨੁਕਸਾਨ ਹੋ ਜਾਂਦਾ ਕਿ ਇਸ ਦਾ ਜਵਾਬ ਕੌਣ ਦੇ ਸੀਗਾ? ਘਰ ਦੇ ਸ਼ੀਸ਼ੇ ਟੁੱਟੇ ਹੋਏ ਨੇ, ਬਿਲਕੁਲ ਤਰੇੜਾਂ ਆ ਚੁੱਕੀਆਂ ਸੀਗੀਆਂ। ਬਾਹਰ ਕੋਈ ਲਾਨ ਦੇ ਵਿੱਚ ਬੈਠਾ ਹੋਇਆ ਸੀਗਾ, ਪੜ੍ਹ ਰਿਹਾ ਸੀਗਾ। ਬੀਤੀ ਰਾਤ ਸੈਕਟਰ Chandigarh ਦੇ 10 ਦੇ ਵਿੱਚ ਇੱਕ ਗ੍ਰਨੇਡ ਜਿਹੜਾ ਹਮਲਾ ਹੁੰਦਾ ਹੈ, ਬੰਬ ਸਿੱਟਿਆ ਜਾਂਦਾ ਹੈ, ਤਾਂ ਉਸ ਦਾ ਧਮਾਕਾ ਕਈ ਘਰਾਂ ਨੂੰ ਸੁਣਦਾ ਹੈ। ਉਸ ਦੇ ਉੱਤੇ ਸਵਾਲ ਬਹੁਤ ਸਾਰੇ ਹੁੰਦੇ ਨੇ ਕਿ ਹਮਲਾ ਹੋਇਆ ਕਿਸ ਤਰੀਕੇ ਦੇ ਨਾਲ, ਕਿਹਦੇ ਘਰ ਹੋਇਆ। ਇੱਕ ਵਾਰੀ ਉਹ ਤੁਹਾਨੂੰ ਜਿਹੜੀ ਹੈ ਥਾਂ ਦਿਖਾ ਦੇਵਾਂ। ਇੱਥੇ ਕੁਝ ਕੁ ਦੇਰੀ ਦੇ ਵਿੱਚ ਜਿਹੜਾ ਸੈਂਟਰ ਦੀਆਂ ਏਜੰਸੀਆਂ ਪਹੁੰਚ ਰਹੀਆਂ ਨੇ ਇਨਵੈਸਟੀਗੇਸ਼ਨ ਦੇ ਵਾਸਤੇ, ਕਿਉਂਕਿ ਰਾਤ ਦੀ ਲਗਾਤਾਰ ਇੱਥੇ ਜਿਹੜੀਆਂ ਨੇ ਚੰਡੀਗੜ੍ਹ ਪੁਲਿਸ ਤੈਨਾਤ ਹੈਗੀ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਤਾਂ ਜਿਹੜੀਆਂ ਚੀਜ਼ਾਂ ਸੀਗੀਆਂ ਉਸ ਨੂੰ ਰਿਕਵਰ ਕਰ ਲਿਆ। ਪਰ ਅਸਲ ਦੇ ਵਿੱਚ ਇਹ ਇੱਥੇ ਜਿਹੜਾ ਗ੍ਰਨੇਡ ਸੀਗਾ ਉਹ ਸਿੱਟਿਆ ਕਿਉਂ ਗਿਆ, ਕਿਉਂ ਜਿਹੜਾ ਇੱਥੇ ਹਮਲਾ ਕੀਤਾ ਗਿਆ, ਇਸ ਦੇ ਵਿੱਚ ਪਿੱਛੇ ਦਾ ਕਾਰਨ ਕੀ ਹੈ? ਜਿਸ ਤਰੀਕੇ ਦੇ ਨਾਲ ਵੱਖਰੇ ਵੱਖਰੇ ਚੈਨਲਾਂ ਦੇ ਉੱਤੇ ਖਬਰਾਂ ਨਸ਼ਰ ਹੋ ਰਹੀਆਂ ਨੇ, ਚੱਲ ਰਹੀਆਂ ਨੇ, ਦੱਸਿਆ ਜਾ ਰਿਹਾ ਕਿ ਇਸ ਤਰੀਕੇ ਦੇ ਨਾਲ ਕੋਈ ਜਿਹੜੇ SSP ਸੀਗੇ ਪੰਜਾਬ ਦੇ ਸਾਬਕਾ ਜਸਕੀਰਤ ਸਿੰਘ ਚਾਹਲ, ਉਹਨਾਂ ਨੂੰ ਟਾਰਗੇਟ ਕਰਕੇ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਹੈ ਇਹ ਹਮਲਾ ਕੀਤਾ ਗਿਆ ਸੀਗਾ। ਪਰ ਅਸਲ ਦੇ ਵਿੱਚ ਇਹ ਜੋ ਹਮਲਾ ਹੋਇਆ Chandigarh ਦੇ ਵਿੱਚ, ਇਸ ਤਰੀਕੇ ਦੇ ਨਾਲ ਹੈਂਡ ਗ੍ਰਨੇਡ ਜਾਂ ਵਿਸਫੋਟਕ ਸਮੱਗਰੀ ਲੈ ਕੇ ਕਿਵੇਂ ਕੋਈ ਦਾਖਲ ਹੋ ਗਿਆ, ਕਿਵੇਂ ਇੱਥੇ ਆ ਗਿਆ? VIP area ਹੈ, VVIP area ਨੇ, ਇੱਥੋਂ ਕੁਝ ਕੁ ਦੂਰੀ ਦੇ ਉੱਤੇ CM house ਹੈ। ਤਕਰੀਬਨ 2 ਜਾਂ 3 ਮਿੰਟਾਂ ਦੇ ਵਿੱਚ ਅਸੀਂ CM house ਤੱਕ ਪਹੁੰਚ ਜਾਂਦੇ ਹਾਂ। ਤਕਰੀਬਨ ਹਾਈ ਕੋਰਟ ਇੱਥੋਂ ਬਿਲਕੁਲ 2 ਜਾਂ 3 ਮਿੰਟਾਂ ਦੇ ਵਿੱਚ ਪਹੁੰਚ ਜਾਂਦੇ ਹਾਂ। ਉਸ ਤੋਂ ਪਹਿਲਾਂ ਅਸੀਂ ਪਹੁੰਚਦੇ ਹਾਂ Chandigarh ਹੈੱਡਕੁਆਟਰ ਪੁਲਿਸ ਦਾ, ਜੋ ਕਿ 9 ਸੈਕਟਰ ਦੇ ਵਿੱਚ ਹੈ, ਉੱਥੇ ਪਹੁੰਚ ਜਾਂਦੇ ਹਾਂ। ਪੰਜਾਬ ਪੁਲਿਸ ਦਾ ਹੈੱਡਕੁਆਟਰ ਹੈ, ਸੈਕਟਰ 8 ਏਰੀਆ ਨੇ, ਤਾਂ ਇਹ ਬਹੁਤ VVIP area ਨੇ, ਪਰ ਇੱਥੇ ਕਿਸ ਤਰੀਕੇ ਦੇ ਨਾਲ ਪਹੁੰਚ ਗਏ, ਕਿਵੇਂ ਇੱਥੇ ਆ ਗਏ, ਇਹ ਸਭ ਤੋਂ ਵੱਡੇ ਸਵਾਲ ਨੇ ਕਿ ਇੰਟੈਲੀਜੈਂਸ ਚੰਡੀਗੜ੍ਹ ਪੁਲਿਸ ਦੀ ਕਿੱਥੇ ਸੀਗੀ, ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ, ਜਾਂ ਕਿ ਕਿਸ ਤਰੀਕੇ ਦੇ ਨਾਲ VIP area ਦੇ ਵਿੱਚ ਕੋਈ ਹਥਿਆਰ ਲੈ ਕੇ, ਕੋਈ ਇਸ ਤਰੀਕੇ ਦੀਆਂ ਸਮੱਗਰੀਆਂ ਲੈ ਕੇ ਘੁੰਮ ਰਹੇ ਨੇ। ਪਰ ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ ਕਿ ਚੰਡੀਗੜ੍ਹ ਪੁਲਿਸ ਦੇ ਜਵਾਨ ਇਸ ਵਕਤ ਇੱਥੇ ਖੜੇ ਹੋਏ ਨੇ, ਇੱਥੇ ਪਹੁੰਚੇ ਹੋਏ ਨੇ ਡਿਊਟੀ ਦੇ ਉੱਤੇ। ਪਰ ਸਵਾਲ ਸਭ ਤੋਂ ਵੱਡੇ ਨੇ ਕਿ ਪੁਲਿਸ ਦੀ ਇੰਨੀ ਵੱਡੀ ਸੁਰੱਖਿਆ ਦੇ ਹੇਠ Chandigarh ਦੇ ਵਿੱਚ ਕਿਵੇਂ ਇਹ ਸਮੱਗਰੀ ਲੈ ਕੇ ਐਂਟਰ ਹੋ ਗਏ? ਐਂਟਰੀ ਤਾਂ ਹੋ ਗਈ, ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਟਾਰਗੇਟ ਕੀਤਾ ਘਰ ਨੂੰ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜੇ ਜਾਨੀ ਨੁਕਸਾਨ ਹੋ ਜਾਂਦਾ ਕਿ ਇਸ ਦਾ ਜਵਾਬ ਕੌਣ ਦੇ ਸੀਗਾ? ਕੌਣ ਇਸ ਨੂੰ ਕਹਿੰਦਾ ਕਿ ਇਸ ਤਰੀਕੇ ਦੇ ਨਾਲ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਸ ਦੇ ਵਿੱਚ ਦੇਖ ਰਹੇ ਹਾਂ ਕਿ ਕੌਣ ਨੇ, ਕਿਉਂਕਿ ਜਿਹੜਾ ਆਟੋ ਚਾਲਕ ਸੀਗਾ ਉਸਨੇ ਦੱਸਿਆ ਕਿ ਉਹ 43 ਸੈਕਟਰ ਦੇ ਵਿੱਚੋਂ ਹੁੰਦੇ ਹੋਏ 17 ਸੈਕਟਰ ਪਹੁੰਚੇ, 17 ਤੋਂ ਫਿਰ ਇੱਥੇ ਆਏ, ਇੱਥੇ ਆ ਕੇ ਉਹਨਾਂ ਨੇ ਇਸ ਘਰ ਨੂੰ ਟਾਰਗੇਟ ਕੀਤਾ। ਟਾਰਗੇਟ ਇਸ ਕਰਕੇ ਕੀਤਾ, ਉਹਨਾਂ ਨੂੰ ਲੱਗਿਆ, ਉਹਨਾਂ ਨੇ ਰੈਕੀ ਕੀਤੀ ਕਿ ਇੱਥੇ ਜਿਹੜਾ ਹੈ ਉਹ SSP ਜੋ ਨਕੋਦਰ ਕਾਂਡ ਦੇ ਨਾਲ ਜੁੜਿਆ ਹੋਇਆ, ਉਹ ਇੱਥੇ ਰਹਿੰਦਾ ਤਾਂ ਉਹਦੇ ਘਰ ਦੇ ਉੱਤੇ ਜਿਹੜਾ ਅਟੈਕ ਕੀਤਾ ਜਾਂਦਾ।
ਪਰ ਜਿਹੜੀ ਹੈ ਪੂਰੀ ਤਿਆਰੀ ਚੰਡੀਗੜ੍ਹ ਪੁਲਿਸ ਨੇ ਇੱਥੇ ਕੀਤੀ ਹੋਈ ਹੈ, ਬੈਰੀਕੇਟਿੰਗ ਕੀਤੀ ਹੋਈ ਹੈ, ਕਿਸੇ ਆਮ ਇਨਸਾਨ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਪਰ ਉਸ ਤੋਂ ਪਹਿਲਾਂ ਸਵਾਲ ਇਹ ਨੇ, ਇਹ ਚੀਜ਼ਾਂ ਨੇ ਕਿ ਚੰਡੀਗੜ੍ਹ ਪੁਲਿਸ ਨੇ ਇੰਟੈਲੀਜੈਂਸ ਕਿੱਥੇ ਸੀਗੀ, ਕਿਸ ਤਰੀਕੇ ਦੇ ਨਾਲ ਇੱਥੋਂ ਤੱਕ ਉਹ ਪਹੁੰਚੇ, ਕਿਸ ਤਰੀਕੇ ਦੇ ਨਾਲ ਇੱਥੋਂ ਤੱਕ ਉਹਨਾਂ ਨੇ ਆ ਕੇ ਇਹ ਅਟੈਕ ਕੀਤਾ। ਹੈਂਡ ਗ੍ਰਨੇਡ ਸੀਗਾ, ਕੋਈ ਹੋਰ ਸਮੱਗਰੀ ਸੀਗੀ ਉਹਨਾਂ ਕੋਲ, ਇੰਨਾ ਵੱਡਾ ਧਮਾਕਾ ਹੋਇਆ। ਜਿਵੇਂ ਅਸੀਂ ਨਾਲ ਤੁਹਾਨੂੰ ਸ਼ਾਰਟਸ ਦੇ ਵਿੱਚ ਵੀ ਦਿਖਾਵਾਂਗੇ ਕਿ ਜੋ ਘਰ ਦੇ ਸ਼ੀਸ਼ੇ ਟੁੱਟੇ ਹੋਏ ਨੇ, ਬਿਲਕੁਲ ਤਰੇੜਾਂ ਆ ਚੁੱਕੀਆਂ ਸੀਗੀਆਂ। ਬਾਹਰ ਕੋਈ ਲਾਨ ਦੇ ਵਿੱਚ ਬੈਠਾ ਹੋਇਆ ਸੀਗਾ, ਪੜ੍ਹ ਰਿਹਾ ਸੀਗਾ, ਉਹਨਾਂ ਦੀ ਜਾਨੀ ਨੁਕਸਾਨ ਦਾ ਵੀ ਖਤਰਾ ਹੋ ਸਕਦਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਕਰਕੇ ਉਹ ਨਾਲ ਦੀ ਨਾਲ ਭੱਜਦੇ ਨੇ। ਆਟੋ ਡਰਾਈਵਰ ਤੋਂ ਕੋਲੋਂ ਪੁੱਛਗਿੱਛ ਹੋ ਰਹੀ ਹੈ। ਇਹ ਸਭ ਤੋਂ ਵੱਡੇ ਸਵਾਲ ਨੇ SSP Chandigarh ਨੂੰ ਕਿ ਉਹ ਉਹਨਾਂ ਦੀ ਨਿਗਰਾਨੀ ਹੇਠ ਉਹਨਾਂ ਦੇ ਸ਼ਹਿਰ ਦੇ ਵਿੱਚ ਉਹਨਾਂ ਦੀ ਇਸ ਤਰੀਕੇ ਦੇ ਨਾਲ ਇੱਥੇ ਪਹੁੰਚੇ। DGP Chandigarh ਨੂੰ ਸਵਾਲ ਨੇ ਕਿ ਇਸ ਤਰੀਕੇ ਦੇ ਨਾਲ ਇੰਟੈਲੀਜੈਂਸ ਕਿੱਥੇ ਹੈ, ਕਿਉਂਕਿ ਚੰਡੀਗੜ੍ਹ ਸ਼ਹਿਰ ਇੱਕ ਉਹ ਸ਼ਹਿਰ ਹੈ, ਮੰਨਿਆ ਪਰਮੰਨਿਆ ਸ਼ਹਿਰ ਹੈ ਕਿ ਆਲੇ ਦੁਆਲੇ ਨਾਕੇ ਲੱਗ ਜਾਂਦੇ ਨੇ, ਕਿਸੇ ਦੀ ਐਂਟਰੀ ਨਹੀਂ ਹੁੰਦੀ। ਐਂਟਰੀ ਹੁੰਦੀ ਹੈ ਜੇ ਅਗਰ ਕੋਈ ਕਿਸੇ ਨੇ ਦਾਰੂ ਪੀਤੀ ਹੋਈ ਹੈ, ਕਿਸੇ ਤਰੀਕੇ ਦੀ ਕੋਈ ਹੁੱਲੜਬਾਜ਼ੀ ਕਰ ਰਿਹਾ, ਉਹਨਾਂ ਦੇ ਉੱਤੇ ਕਾਰਵਾਈ ਹੁੰਦੀ ਹੈ, ਚੰਡੀਗੜ੍ਹ ਪੁਲਿਸ ਕਾਰਵਾਈ ਕਰਦੀ ਵੀ ਹੈ। ਪਰ ਜੇ ਚੰਡੀਗੜ੍ਹ ਦੇ ਵਿੱਚ VIP area ਦੇ ਵਿੱਚ ਮੁੱਖ ਮੰਤਰੀ ਦੇ ਘਰ ਦੇ ਬਿਲਕੁਲ ਨੇੜੇ, ਹੈੱਡਕੁਆਟਰ ਚੰਡੀਗੜ੍ਹ ਪੁਲਿਸ ਦੇ ਬਿਲਕੁਲ ਨੇੜੇ ਇਸ ਤਰੀਕੇ ਦੇ ਨਾਲ ਇੰਨੀ ਖਤਰਨਾਕ ਸਮੱਗਰੀ ਲੈ ਕੇ ਪਹੁੰਚ ਜਾਵੇ, ਉਹ ਵੀ ਅਟੈਕ ਕਰ ਦੇਵੇ, ਬਹੁਤ ਵੱਡੇ ਸਵਾਲ ਨੇ। ਹੁਣ ਤੱਕ ਇਹ ਸਾਹਮਣੇ ਨਹੀਂ ਆਇਆ ਹਜੇ ਤੱਕ ਉਹ ਬੰਦੇ ਕਿੱਥੇ ਨੇ, ਉਹਨਾਂ ਦੀਆਂ ਜਿਹੜੀਆਂ CCTV footage ਜਾਰੀ ਕੀਤੀਆਂ ਨੇ। CCTV footage ਦੀ ਵੀ ਮੈਂ ਗੱਲ ਦੱਸਾਂਗਾ ਕਿ ਕਿੱਥੋਂ ਜਾਰੀ ਕੀਤੀ ਗਈ ਹੈ। ਸੈਂਟਰਲ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਕੁਝ ਕੁ ਸਮੇਂ ਤੱਕ ਪਹੁੰਚਣਗੀਆਂ, ਇਨਵੈਸਟੀਗੇਟ ਕਰਨਗੀਆਂ ਕਿ ਇਸ ਸਾਰੇ ਕੇਸ ਨੂੰ। ਸਾਹਮਣੇ ਕੈਮਰਾ ਲੱਗਿਆ ਹੋਇਆ ਉਸ ਘਰ ਦੇ ਵਿੱਚ, ਉਸ ਘਰ ਦੇ ਵਿੱਚੋਂ ਜਿਹੜਾ ਉਹ CCTV ਸਭ ਨੂੰ ਰਿਲੀਜ਼ ਕੀਤਾ ਜਾਂਦਾ ਹੈ। ਚੰਡੀਗੜ੍ਹ ਪੁਲਿਸ ਨੇ ਰਿਲੀਜ਼ ਕੀਤੀ ਆ। ਉਹ ਦੱਸਿਆ ਜਾ ਰਿਹਾ ਕਿ ਇੱਥੋਂ ਐ ਭੱਜੇ, ਆਟੋ ਇੱਥੋਂ ਐ ਭੱਜਦਾ ਹੈਗਾ ਤੇ ਇੱਥੇ ਇੱਕ ਗੱਡੀ ਖੜੀ ਹੁੰਦੀ ਹੈ ਜੋ ਦੇਖਦੀ ਆ ਇੱਕੋਦਮ ਸਾਹਮਣੇ ਜਦੋਂ ਅੱਗ ਜੀ ਨਿਕਲਦੀ ਹੈ ਤਾਂ ਬਹੁਤ ਵੱਡੇ ਸਵਾਲ ਹੋ ਜਾਂਦੇ ਨੇ। ਇਹ ਚੰਡੀਗੜ੍ਹ ਸ਼ਹਿਰ ਦੇ ਵਿੱਚ ਚੰਡੀਗੜ੍ਹ ਪੁਲਿਸ ਦੀ ਕੀ ਕਹਿ ਸਕਦੇ ਆ ਕਿ ਕਿਸ ਤਰੀਕੇ ਦੇ ਨਾਲ ਇੱਥੇ ਉਹ ਲੋਕ ਪਹੁੰਚੇ ਜਿਨ੍ਹਾਂ ਨੇ ਅਟੈਕ ਕੀਤਾ, ਕਿਸ ਦੇ ਕਹਿਣ ਤੇ ਕੀਤਾ, ਕਿਉਂ ਕੀਤਾ, ਕੀ ਕਾਰਨ ਸੀਗਾ, ਨਕੋਦਰ ਕਾਂਡ ਹੈ ਜਾਂ ਫਿਰ ਉਹ ਕੀ ਹੈ। ਲਗਾਤਾਰ ਇਨਵੈਸਟੀਗੇਸ਼ਨ ਹੋ ਰਹੀ ਹੈ। ਆਟੋ ਡਰਾਈਵਰ ਤੋਂ ਪੁੱਛਿਆ ਜਾ ਰਿਹਾ ਕਿ ਕਿਸ ਤਰੀਕੇ ਨਾਲ ਕਿੱਥੋਂ ਲੈ ਕੇ ਆਏ, ਕਿਵੇਂ ਕੀਤਾ, ਕੌਣ ਸੀਗੇ, ਕਿੱਧਰ ਗਏ, ਸਾਰੀਆਂ ਚੀਜ਼ਾਂ ਨੇ। ਇੱਕ ਹੋਰ ਬੰਦਾ ਸੀਗਾ ਜਿਹੜਾ ਨਾਲ, ਉਹ ਵੀ ਡਰਿਆ ਹੋਇਆ ਸੀਗਾ। ਇਸ ਤਰੀਕੇ ਦੇ ਸਵਾਲ ਨੇ ਕਿ ਉਹ ਡਰਿਆ ਹੋਇਆ ਕਿਹਾ ਸੀ, ਉਸ ਨੂੰ ਧੱਕੇ ਨਾਲ ਨਾਲ ਲੈ ਕੇ ਆਏ ਸੀ ਜਾਂ ਕੀ ਚੀਜ਼ਾਂ ਸੀਗੀਆਂ। ਇਹ ਬਹੁਤ ਵੱਡੇ ਸਵਾਲ ਨੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਏਗਾ ਜਾਂ ਫਿਰ ਇਸ ਦੇ ਵਿੱਚ ਹੋਰ ਚੀਜ਼ਾਂ ਬਦਲ ਸਕਦੀਆਂ ਨੇ। ਇਹ ਵੀ ਵੱਡੇ ਸਵਾਲ ਹੋਣਗੇ। ਕਲੀਅਰ ਕਦੋਂ ਹੋਣਗੇ ਕਿ ਚੰਡੀਗੜ੍ਹ ਦੇ ਵਿੱਚ ਇਸ ਤਰੀਕੇ ਦੇ ਨਾਲ ਉਹ ਹਮਲਾਵਰ ਕਿਵੇਂ ਐਂਟਰ ਹੋ ਗਏ, ਕਿਵੇਂ ਆ ਗਏ ਇੰਨੀ ਵੱਡੀ ਸਮੱਗਰੀ ਲੈ ਕੇ, ਜੋ ਇੱਥੋਂ ਤੱਕ ਪਹੁੰਚ ਸਕਦੇ ਨੇ, ਉਹ CM house ਤੱਕ ਵੀ ਜਾ ਸਕਦੇ ਨੇ, ਉਹ ਸੈਕਟਰੀਏਟ ਤੱਕ ਵੀ ਜਾ ਸਕਦੇ ਨੇ, ਹਾਈ ਕੋਰਟ ਤੱਕ ਵੀ ਜਾ ਸਕਦੇ ਨੇ, ਚੰਡੀਗੜ੍ਹ ਜਿਹੜਾ ਪੁਲਿਸ ਹੈੱਡਕੁਆਟਰ ਤੱਕ ਵੀ ਜਾ ਦਿੰਦੇ ਨੇ, ਪੰਜਾਬ ਪੁਲਿਸ ਦਾ ਵੀ ਹੈੱਡਕੁਆਟਰ ਇੱਥੇ ਹੀ ਹੈ। ਇਹ ਬਹੁਤ ਵੱਡਾ ਫੇਲੀਅਰ ਹੈ ਇੰਟੈਲੀਜੈਂਸ ਦਾ ਕਿ ਇੱਥੇ ਇਸ ਤਰੀਕੇ ਦੇ ਨਾਲ ਸਮੱਗਰੀ ਲੈ ਕੇ ਕਈ ਹਮਲਾਵਰ ਘੁੰਮ ਰਹੇ ਸੀਗੇ।